ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਸੰਬੰਧੀ ਸਾਖੀ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਵੈਸ਼ਨੋ ਸੰਨਿਆਸੀ। ਸ਼੍ਰੀ ਗੁਰੂ ਨਾਨਕ ਸਾਹਿਬ ਜੀ 1508 ਈਸਵੀ ਵਿੱਚ ਆਪਣੇ ਮਿਸ਼ਨ ਦਾ ਪ੍ਰਚਾਰ ਕਰਨ ਲਈ ਨਿਕਲੇ। ਇਹ ਯਾਤਰਾ ਖਾਸ ਤੌਰ ਤੇ ਹਿੰਦੂ ਤੀਰਥ ਸਥਾਨਾਂ ਲਈ ਯਾਤਰਾ ਸੀ। ਇਸ ਮਿਸ਼ਨ ਦੌਰਾਨ ਜਦੋਂ ਗੁਰੂ ਜੀ ਕੁਰੂਕਸ਼ੇਤਰ ਤੋਂ ਹਰਿਦੁਆਰ ਪਹੁੰਚੇ ਤਾਂ ਉਹਨਾਂ ਨੇ ਗੰਗਾ ਨਦੀ ਦੇ ਕੰਢੇ ਡੇਰਾ ਲਾਇਆ। ਇਹ ਵਿਸਾਖ ਦਾ ਪਹਿਲਾ ਦਿਨ ਸੀ, ਜੋ ਕਿ ਭਾਰਤੀ ਕੈਲੰਡਰ ਦੇ ਦੂਜੇ ਮਹੀਨੇ ਦੇ ਨੇੜੇ ਸੀ, ਜਿਸ ਨੂੰ ਹਿੰਦੂ ਵਿਸ਼ਵਾਸ ਅਨੁਸਾਰ ਪਵਿੱਤਰ ਮੰਨਿਆ ਜਾਂਦਾ ਸੀ। ਇੱਕ ਵੈਸ਼ਨੋ ਸਾਧੂ, ਜਿਸ ਨੇ ਬਹੁਤ ਸਾਰੇ ਪ੍ਰਸ਼ੰਸਕਾਂ ਨੂੰ ਆਕਰਸ਼ਿਤ ਕੀਤਾ ਹੋਇਆ ਸੀ, ਉਹ ਵੀ ਨੇੜੇ ਡੇਰਾ ਲਗਾ ਰਿਹਾ ਸੀ। ਲੋਕ ਦੂਰ ਦੁਰਾਡੇ ਤੋਂ ਆਉਂਦੇ ਅਤੇ ਉਹਨਾਂ ਦੀ ਸੰਗਤ ਕਰਦੇ ਸਨ। ਉਹ ਆਪਣੇ ਆਪ ਨੂੰ ਇੱਕ ਬਹੁਤ ਹੀ ਧਾਰਮਿਕ ਵਿਅਕਤੀ ਵਜੋਂ ਪੇਸ਼ ਕਰ ਰਿਹਾ ਸੀ। ਗੁਰੂ ਜੀ ਜਾਣਦੇ ਸਨ ਕਿ ਉਹ ਸਿਰਫ ਇੱਕ ਸਾਧੂ ਹੋਣ ਦਾ ਦਿਖਾਵਾ ਕਰ ਰਿਹਾ ਸੀ। ਇਸ ਲਈ ਗੁਰੂ ਨਾਨਕ ਸਾਹਿਬ ਜੀ ਨੇ ਉਸ ਆਦਮੀ ਦੇ ਧੋਖੇ ਦਾ ਪਰਦਾਫਾਸ਼ ਕਰਨ ਲਈ ਉੱਥੇ ਡੇਰਾ ਲਾਇਆ ਸੀ। ਅਗਲੀ ਸਵੇਰ ਸਾਧੂ ਨੇ ਨਦੀ ਵਿੱਚ ਇਸ਼ਨਾਨ ਕੀਤਾ ਅਤੇ ਭੋਜਨ ਤਿਆਰ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ। ਉਸਨੇ ਜ਼ਮੀਨ ਦੇ ਇੱਕ ਟੁਕੜੇ ਨੂੰ ਗੋਬਰ ਨਾਲ ਲਿਪਿਆ, ਜੋ ਇਸ ਨੂੰ ਵਰਤਣ ਲਈ ਪਵਿੱਤਰ ਕੀਤਾ ਜਾ ਸਕੇ। ਉਸਨੇ ਲੱਕੜ ਦੇ ਟੁਕੜਿਆਂ ਨੂੰ ਸ਼ੁੱਧ ਕਰਨ ਲਈ ਧੋਤਾ ਅਤੇ ਫਿਰ ਚੌਂਕੇ ਦੇ ਆਲੇ-ਦੁਆਲੇ ਇੱਕ ਲਕੀਰ ਖਿੱਚੀ ਅਤੇ ਅੱਗ ਬਾਲੀ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਆਪਣੇ ਕੋਲ ਅੱਗ ਬਾਲਣ ਲਈ ਕੁਝ ਬਲਦੇ ਅੰਗਿਆਰੇ ਲਿਆਉਣ ਲਈ ਭੇਜਿਆ। ਜਦੋਂ ਭਾਈ ਮਰਦਾਨਾ ਚੌਂਕੇ ਦੇ ਨੇੜੇ ਪਹੁੰਚੇ ਤਾਂ ਸਾਧੂ ਅਚਾਨਕ ਗੁੱਸੇ ਨਾਲ ਭੜਕ ਉੱਠਿਆ ਅਤੇ ਉਸਨੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, "ਤੂੰ ਮੇਰੇ ਚੌਂਕੇ ਨੂੰ ਅਪਵਿੱਤਰ ਕਰ ਦਿੱਤਾ ਹੈ।" ਆਪਣੇ ਗੁੱਸੇ ਵਿੱਚ ਉਹ ਚੁੱਲ੍ਹੇ 'ਚੋਂ ਸੜਦੀ ਹੋਈ ਲੱਕੜ ਦਾ ਇੱਕ ਟੁਕੜਾ ਲੈ ਕੇ ਭਾਈ ਮਰਦਾਨਾ ਜੀ ਦੇ ਪਿੱਛੇ ਭੱਜਿਆ। ਭਾਈ ਮਰਦਾਨਾ ਜੀ ਸਾਧੂ ਨੂੰ ਆਪਣੇ ਅੱਡਿਆਂ 'ਤੇ ਰੱਖ ਕੇ ਗੁਰੂ ਜੀ ਕੋਲ ਪਹੁੰਚਾਇਆ। ਗੁਰੂ ਜੀ ਨੇ ਸਾਧੂ ਨੂੰ ਪੁੱਛਿਆ ਕਿ ਉਹ ਇੰਨਾ ਗੁੱਸੇ ਵਿੱਚ ਕਿਉਂ ਹੈ, ਜਦੋਂ ਕਿ ਉਸਨੇ ਆਪਣੇ ਚੁੱਲ੍ਹੇ 'ਚੋਂ ਚੁੱਲ੍ਹੇ ਨੂੰ ਜਲਾਉਣ ਲਈ ਥੋੜ੍ਹੀ ਜਿਹੀ ਅੱਗ ਹੀ ਮੰਗੀ ਸੀ। ਸਾਧੂ ਨੇ ਜਵਾਬ ਦਿੱਤਾ, ਇਹ ਮਰਾਸੀ ਦਾ ਪਰਛਾਵਾਂ ਉਸ ਦੇ ਚੌਂਕੇ 'ਤੇ ਪਿਆ ਸੀ, ਜੋ ਇਸ ਤਰ੍ਹਾਂ ਪਵਿੱਤਰ ਹੋ ਗਿਆ ਹੈ। ਮਰਦਾਨਾ ਇੱਕ ਮੁਸਲਮਾਨ ਅਤੇ ਬਾਜ਼ ਦੋਵੇਂ ਹੋਣ ਕਰਕੇ ਸ਼ੂਦਰ ਮੰਨਦਾ ਸੀ ਕਿ ਉਸ ਦਾ ਪਰਛਾਵਾਂ ਵੀ ਉਸ ਦੇ ਜੀਵਨ ਨੂੰ ਅਪਵਿੱਤਰ ਕਰ ਸਕਦਾ ਹੈ। ਇਹ ਕਿਵੇਂ ਹੋ ਸਕਦਾ ਹੈ? ਗੁਰੂ ਜੀ ਨੇ ਕਿਹਾ, ਜਦੋਂ ਉਹ ਜਦੋਂ ਕਿ ਭਾਈ ਮਰਦਾਨਾ ਇੱਕ ਮਨੁੱਖ ਹੈ। ਨਹੀਂ, ਉਹ ਮਨੁੱਖ ਨਹੀਂ, ਉਹ ਇੱਕ ਸ਼ੂਦਰ ਹੈ, ਸੰਨਿਆਸੀ ਨੇ ਕਿਹਾ। ਗੁਰੂ ਜੀ ਨੇ ਕਿਹਾ, ਸੰਨਿਆਸੀ ਨੂੰ ਪ੍ਰਭਾਵਿਤ ਕੀਤਾ ਕਿ ਪਰਮਾਤਮਾ ਕਦੇ ਵੀ ਇਹਨਾਂ ਬਾਹਰੀ ਚੀਜ਼ਾਂ ਤੋਂ ਖੁਸ਼ ਨਹੀਂ ਹੁੰਦਾ ਜੋ ਬਾਹਰੀ ਧਾਰਮਿਕਤਾ ਨੂੰ ਦਰਸਾਉਂਦੇ ਹਨ। ਪਰਮਾਤਮਾ ਦਾ ਨਿਵਾਸ ਸਾਰੇ ਮਨੁੱਖਾਂ ਦੇ ਦਿਲ ਵਿੱਚ ਹੈ। ਜੇ ਦਿਲ ਵਿੱਚ ਦੂਜਿਆਂ ਲਈ ਬੇਰਹਿਮੀ, ਨਫ਼ਰਤ, ਨਿੰਦਿਆ ਅਤੇ ਗੁੱਸਾ ਹੈ, ਤਾਂ ਪਰਮਾਤਮਾ ਯਕੀਨਨ ਅਜਿਹੇ ਦੁਸ਼ਟ ਮਨ ਵਿੱਚ ਨਹੀਂ ਰਹਿੰਦਾ। ਉਸ ਨੂੰ ਸਾਰੀ ਮਨੁੱਖਤਾ ਵਿੱਚ ਲੱਭੋ। ਕਿਸੇ ਅਜਿਹੇ ਵਿਅਕਤੀ ਨੂੰ ਨਫ਼ਰਤ ਨਾ ਕਰੋ ਜੋ ਉਸ ਨੂੰ ਨੀਵੀਂ ਜਾਤ ਦਾ ਮੰਨਦਾ ਹੈ, ਸਿਰਫ ਬੁਰੇ ਕੰਮਾਂ ਨੂੰ ਨਫ਼ਰਤ ਕਰੋ। ਜ਼ੋਰ-ਜ਼ੋਰ ਨਾਲ ਬਹਿਸ ਹੋ ਰਹੀ ਸੀ, ਖਾਸ ਕਰਕੇ ਸਾਧੂ ਵੱਲੋਂ, ਜਿਸ ਕਾਰਨ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਬਾਣੀ ਦੇ ਸ਼ਬਦ ਉਚਾਰੇ। ਸ਼ਬਦ ਦੀ ਸਮਾਪਤੀ ਤੋਂ ਬਾਅਦ ਸਾਰੇ ਮੌਜੂਦਾ ਗੁਰੂ ਜੀ ਦੇ ਆਲੇ-ਦੁਆਲੇ ਬੈਠ ਗਏ, ਤਾਂ ਜੋ ਉਹਨਾਂ ਦੇ ਉਪਦੇਸ਼ ਅਤੇ ਨਵੇਂ ਵਿਚਾਰਾਂ ਨੂੰ ਸੁਣਿਆ ਜਾ ਸਕੇ। ਵੈਸ਼ਨੋ ਸਾਧੂ ਨੂੰ ਵੀ ਅਹਿਸਾਸ ਹੋਇਆ ਕਿ ਉਹ ਬੁਰੇ ਵਿਚਾਰਾਂ ਨਾਲ ਕਿੰਨਾ ਭਰਿਆ ਹੋਇਆ ਹੈ। ਫਿਰ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ ਹੈ? ਗੁਰੂ ਨਾਨਕ ਦੇਵ ਜੀ ਦੁਆਰਾ ਕਹੇ ਗਏ ਗਿਆਨ ਦੇ ਸ਼ਬਦਾਂ ਨੇ ਸਾਧੂ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਹ ਹਰ ਰੋਜ਼ ਬਹੁਤ ਸਾਰੇ ਲੋਕਾਂ ਦੇ ਨਾਲ ਗੁਰੂ ਦਾ ਸ਼ਰਧਾਲੂ ਸਿੱਖ ਬਣ ਕੇ ਸਲੂਕ ਕਰਦਾ ਅਤੇ ਜੀਵਨ ਦੇ ਇਸ ਸੱਚੇ ਢੰਗ ਨੂੰ ਸਵੀਕਾਰ ਕਰ ਲਿਆ। ਬਹੁਤ ਸਾਰੇ ਨਕਲੀ ਸਾਧੂ ਅਤੇ ਭਿਖਾਰੀ, ਗਿਆਨੀ, ਯੋਗੀ ਅਤੇ ਪ੍ਰਚਾਰਕ ਜੋ ਪਵਿੱਤਰ ਮਨੁੱਖ ਦਾ ਭੇਸ ਧਾਰਨ ਕਰਦੇ ਹਨ ਅਤੇ ਬਾਹਰੀ ਦਿਖਾਵੇ ਦਿਖਾਉਂਦੇ ਹਨ, ਸੱਚ ਦੇ ਭੋਲੇ ਭਾਲਿਆਂ ਨੂੰ ਧੋਖਾ ਦੇ ਰਹੇ ਹਨ। ਉਹ ਖੁਦ ਪੂਰੀ ਤਰ੍ਹਾਂ ਦੁਨਿਆਵੀ ਇੱਛਾਵਾਂ ਅਤੇ ਮਾਇਆ ਦੇ ਸ਼ਿਕੰਜੇ ਵਿੱਚ ਫਸੇ ਹੋਏ ਹਨ। ਉਹਨਾਂ ਦੇ ਮਨ ਕਾਮ, ਕ੍ਰੋਧ, ਲੋਭ, ਮੋਹ ਅਤੇ ਝੂਠ ਹੰਕਾਰ ਦੇ ਨਾਲ-ਨਾਲ ਚੋਰ ਮਾੜੇ ਗੁਣਾਂ ਨਾਲ ਭਰੇ ਹੋਏ ਹਨ। ਸਿੱਖਾਂ ਨੂੰ ਅਜਿਹੇ ਧੋਖੇਬਾਜ਼ਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੁਆਰਾ ਦਰਸਾਏ ਗਏ ਸਿੱਖ ਧਰਮ ਦੇ ਫਲਸਫੇ ਨੂੰ ਸਮਝਣ ਅਤੇ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨਾਲ ਜੁੜੋ ਅਤੇ ਬੈਲ ਆਈਕਨ ਦਬਾਓ। ਧੰਨਵਾਦ।